ਪਹਿਲਾਂ ਸਭ ਤੋਂ ਆਖਿਆ ਕਿ ਤੁਸੀਂ ਮੇਰੀ ਲੜਕੀ ਦਾ ਰਿਸ਼ਤਾ ਪ੍ਰਵਾਨ ਕਰੋ। ਦੂਜੇ ਨੰਬਰ ਤੇ ਜਿਹੜਾ ਦੋ ਲੱਖ ਜੁਰਮਾਨਾ ਤੁਹਾਡਾ ਮਾਫ ਹੋ ਜਾਵੇਗਾ, ਤੁਸੀਂ ਬਚ ਜਾਓਗੇ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੁਸੀਂ ਮੁਹੰਮਦ ਸਾਹਿਬ ਦੀ ਸਿਫਤ ਕਰਦੇ ਹੋ। ਮਹਾਰਾਜ ਕਹਿੰਦੇ ਨਹੀਂ, ਇਹ ਗੁਰੂ ਦੀ ਬਾਣੀ ਦੇ ਵਿੱਚ ਕੋਈ ਘਾਟ ਵਾਧ ਨਹੀਂ ਹੋ ਸਕਦੀ। ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਕੁਝ ਕੀਤਾ ਇਹ ਪੂਰਾ ਹੀ ਕੀਤਾ ਹੈ। ਸਭ ਤੋਂ ਪਹਿਲਾਂ ਉਹਨੇ ਸਜ਼ਾ ਦਿੱਤੀ, ਇਹਨਾਂ ਨੂੰ ਪ੍ਰਸ਼ਾਦਾ ਨਹੀਂ ਦੇਣਾ, ਇਹਨਾਂ ਨੂੰ ਪਾਣੀ ਪੀਣ ਵਾਸਤੇ ਨਹੀਂ ਦੇਣਾ, ਇਹਨਾਂ ਨੂੰ ਰਾਤ ਨੂੰ ਸੌਣ ਨਹੀਂ ਦੇਣਾ, ਉਨੀਂਦਰੇ ਵਿੱਚ ਰੱਖਣਾ। ਜਦੋਂ ਅਗਲੇ ਦਿਨ ਆਇਆ ਤੇ ਗੁਰੂ ਸਾਹਿਬ ਜੀ ਅਡੋਲ ਬੈਠੇ ਨੇ। ਫਿਰ ਇਸ ਨੇ ਹੁਕਮ ਕੀਤਾ ਕਿ ਇਹਨਾਂ ਨੂੰ ਤੱਤੀ ਤਵੀ ਤੇ ਬਿਠਾਇਆ ਜਾਵੇ, ਇਹਨਾਂ ਦੇ ਸੀਸ ਦੇ ਉੱਪਰ ਗਰਮ ਬਲਦੀ ਜਿਹੜੀ ਰੇਤਾ ਆ ਉਹ ਸਰੀਰ ਤੇ ਪਾਈ ਜਾਵੇ। ਤੇ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੇ ਉਹ ਵੀ ਭਾਣਾ ਮਿੱਠਾ ਕਰਕੇ ਮੰਨਿਆ। ਗੁਰੂ ਸਾਹਿਬ ਜੀ ਨੂੰ ਉਬਲਦੀ ਦੇਗ ਦੇ ਵਿੱਚ ਬਿਠਾਇਆ ਗਿਆ ਤੇ ਗੁਰੂ ਸਾਹਿਬ ਜੀ ਨੇ ਉਹ ਵੀ ਭਾਣਾ ਮਿੱਠਾ ਕਰਕੇ ਮੰਨਿਆ। ਤੇ ਸਾਈਂ ਮੀਆਂ ਮੀਰ ਜੀ ਵੀ ਆਏ ਨੇ ਤੇ ਗੁਰੂ ਸਾਹਿਬ ਜੀ ਨੇ ਜਦੋਂ ਆਖਿਆ ਕਿ ਸਾਈਂ ਮੀਆਂ ਮੀਰ, ਇਹ ਅਸੀਂ ਭਾਣੇ ਨੂੰ ਮੰਨ ਰਹੇ ਹਾਂ, ਤੂੰ ਵੀ ਸ਼ਾਂਤ ਰਹਿਣਾ ਕਰ। ਤੇ ਸਾਧ ਸੰਗਤ ਜੀ, ਕਿਸੇ ਕਵੀ ਦੇ ਬੜੇ ਸੋਹਣੇ ਬੋਲ ਨੇ, ਉਹਨਾਂ ਨੇ ਕੁਝ ਛੱਤਰ ਸਤਰਾਂ ਲਿਖੀਆਂ। ਉਹ ਕਹਿਣ ਲੱਗੇ, ਕਹਿੰਦੇ ਜਿਸ ਦੇ ਸੀਸ ਤੇ ਕਦੀ ਸੀ ਕਲਸ ਝੁੱਲਦੇ, ਗਰਮ ਬਾਲੂ ਦੇ ਕੜਛੇ ਪਵਾ ਰਿਹਾ ਸੀ, ਕਈ ਪਹਿਰ ਅੰਗਿਆਰਾਂ ਦੀ ਸੇਜ ਬਹਿ ਕੇ, ਕਈ ਪਹਿਰ ਅੰਗਿਆਰਾਂ ਦੀ ਸੇਜ ਬਹਿ ਕੇ ਸ਼ਾਂਤਮਈ ਦੇ ਪੂਰਨੇ ਪਾ ਰਿਹਾ ਸੀ, ਖਾ ਕੇ ਦੇਗ ਦੇ ਵਿੱਚ ਉਬਾਲਿਆਂ ਨੂੰ ਫਿਰ ਵੀ ਸਤਨਾਮ ਵਾਹਿਗੁਰੂ ਗਾ ਰਿਹਾ ਸੀ। ਕਹਿੰਦੇ ਸੀਨਾ ਤਪਦਾ ਜੱਗ ਦਾ ਠਾਰਨੇ ਨੂੰ ਤਨ ਆਪਣਾ ਸਾੜ ਵਿਖਾ ਰਿਹਾ ਸੀ। ਤੇ ਸਾਧ ਸੰਗਤ ਜੀ, ਅਗਲਾ ਬਚਨ ਕਹਿੰਦੇ ਕਹਿਣਾ ਸੌਖਾ, ਸੁਣਨਾ ਵੀ ਬਹੁਤ ਸੌਖਾ, ਔਖੀ ਗੱਲ ਹੈ ਅਮਲ ਕਮਾਣ ਵਾਲੀ। ਇਹ ਤਾਂ ਆਤਮਾ ਹੀ ਰੱਬ ਦੀ ਸੀ, ਤੱਤੀ ਤਵੀ ਤੇ ਬਹਿ ਕੇ ਸੁਖਮਨੀ ਗਾਉਣ ਵਾਲੀ। ਕਹਿੰਦੇ ਕੋਈ ਛੋਟੀ ਜਿਹੀ ਗੱਲ ਨਹੀਂ, ਇਹ ਤੇ ਕਹਿਣਾ ਵੀ ਬੜਾ ਸੌਖਾ, ਅਸੀਂ ਵੀ ਕਹਿ ਦਿੰਨੇ ਝੱਟ ਦੇ ਵਿੱਚ ਮਹਾਰਾਜ ਤੱਤੀ ਤਵੀ ਤੇ ਬੈਠੇ, ਮਹਾਰਾਜ ਉਬਲਦੇ ਪਾਣੀ ਵਿੱਚ ਉਬਾਲੇ ਖਾਧੇ। ਕਹਿੰਦੇ ਸੁਣਨ ਵਾਲੇ ਵੀ ਸੁਣ ਲੈਂਦੇ ਨੇ। ਕਹਿੰਦੇ ਅਸਲ ਦੇ ਵਿੱਚ ਉਦੋਂ ਪਤਾ ਲੱਗਦਾ ਜਦੋਂ ਆਪਣੇ ਆਪ ਤੇ ਇਹ ਪਈ ਹੋਵੇ, ਫਿਰ ਪਤਾ ਲੱਗਦਾ। ਕਹਿੰਦੇ ਜਦੋਂ ਉਸ ਤੇ ਅਮਲ ਕਰਨਾ ਹੋਵੇ ਫਿਰ ਪਤਾ ਲੱਗਦਾ। ਧੰਨ ਗੁਰੂ ਅਰਜਨ ਦੇਵ ਜੀ ਜਿੱਥੇ ਉਹਨਾਂ ਦੇ ਸੀਸ ਤੇ ਚੌਰ ਝੁੱਲਦਾ ਸੀ, ਅੱਜ ਉਹਨਾਂ ਦੇ ਸੀਸ ਦੇ ਉੱਪਰ ਗਰਮ ਰੇਤਾ ਪੈ ਰਹੀ ਹੈ। ਗੁਰੂ ਸਾਹਿਬ ਜੀ ਸਿੰਘਾਸਣ ਤੇ ਬੈਠਦੇ ਸੀ, ਅੱਜ ਤੱਤੀ ਸੁਰਖ ਤਵੀ ਤੇ ਬੈਠੇ ਨੇ। ਗੁਰੂ ਸਾਹਿਬ ਜੀ ਹਰ ਕੀ ਪੌੜੀ ਤੇ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਸੀ, ਅੱਜ ਉਬਲਦੇ ਹੋਏ ਪਾਣੀ ਦੇ ਵਿੱਚ ਉਬਾਲੇ ਖਾ ਰਹੇ ਨੇ। ਸਾਧ ਸੰਗਤ ਜੀ, ਕਿਉਂ?
ਇਹ ਸਾਨੂੰ ਵੇਖਣਾ ਪਵੇਗਾ। ਇਹ ਇਹੀ ਕਾਰਨ ਹੈ ਕਿ ਸਮੇਂ ਦੀ ਹਕੂਮਤ ਨੇ ਸੱਚ ਨੂੰ ਦੱਬਣਾ ਚਾਹਿਆ, ਪਰ ਜਿੰਨਾ ਜਿੰਨਾ ਵੀ ਸੱਚ ਨੂੰ ਹਕੂਮਤਾਂ ਨੇ ਦੱਬਿਆ, ਉਹ ਸੱਚ ਓਨਾ ਹੀ ਉੱਗਰ ਕੇ ਤਾਂਹ ਨੂੰ ਆਇਆ। ਸਮੇਂ ਸਮੇਂ ਦੀਆਂ ਸਰਕਾਰਾਂ, ਸ੍ਰੀ ਦਰਬਾਰ ਸਾਹਿਬ ਤੇ ਅਟੈਕ ਕਿਉਂ ਹੋਏ? ਇਹ ਸੱਚ ਨੂੰ ਦਬਾਉਣ ਵਾਸਤੇ, ਸ੍ਰੀ ਦਰਬਾਰ ਸਾਹਿਬ ਨੂੰ ਖਤਮ ਕਰਨ ਵਾਸਤੇ। ਹਰ ਇੱਕ ਵਾਰ ਇਹਨਾਂ ਨੂੰ ਦਰਬਾਰ ਸਾਹਿਬ ਹੀ ਲੱਭਦਾ। ਕਦੀ ਅਹਿਮਦ ਸ਼ਾਹ ਅਬਦਾਲੀ ਚੜ੍ਹ ਕੇ ਆ ਗਿਆ, ਕਦੀ ਮੱਸਾ ਰੰਗੜ ਚੜ੍ਹ ਕੇ ਆ ਗਿਆ, ਕਦੀ ਇੰਦਰਾ ਚੜ੍ਹ ਕੇ ਆ ਗਈ, ਕਦੀ ਕੋਈ ਚੜ੍ਹ ਕੇ ਆ ਗਿਆ। ਤੇ ਸਾਧ ਸੰਗਤ ਜੀ, ਇਹ ਸਮੇਂ ਸਮੇਂ ਦੀਆਂ ਸਰਕਾਰਾਂ ਇਹ ਸੱਚ ਨੂੰ ਦੱਬਣਾ ਚਾਹੁੰਦੀਆਂ ਨੇ, ਪਰ ਇਹ ਜਿਹੜੀ ਸਿੱਖੀ ਗੁਰੂ ਨਾਨਕ ਦੇਵ ਮਹਾਰਾਜ ਸਤਿਗੁਰੂ ਜੀ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ।